ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਵੀਰਾਂ ਭੈਣਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਹੈ। ਸੋ ਆਪਾਂ ਧਿਆਨ ਦੇ ਸੰਬੰਧਿਤ ਬਹੁਤ ਸਾਰੀਆਂ ਵਿਚਾਰ ਚਰਚਾਵਾਂ ਕਰ ਵੀ ਚੁੱਕੇ ਹਾਂ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਾਂਗੇ। ਸੋ ਧਿਆਨ ਕੀ ਆ? ਜਿਵੇਂ ਆਪਾਂ ਇਸ ਸੰਸਾਰ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਨੂੰ ਕਰਦੇ ਰਹੀਦਾ। ਕੋਈ ਇਨਸਾਨ ਕਿਸੇ ਕੰਮ ਨੂੰ ਕਰਦਾ, ਉਹਦਾ ਪੂਰਾ ਰਸ ਉਦੋਂ ਬਣਦਾ ਜਦੋਂ ਉਹ ਆਪਣੀ ਕਲਾ ਨੂੰ, ਆਪਣੀ ਕਿਰਤ ਨੂੰ ਸਾਧਨਾ ਬਣਾ ਲੈਂਦਾ। ਜਦੋਂ ਉਹ ਆਪਣੀ ਕਿਰਤ ਨੂੰ ਸਾਧਨਾ ਬਣਾ ਲੈਂਦਾ, ਉਹਦੇ ਵਿੱਚੋਂ ਕਲਾ ਦਾ ਆਗਮਨ ਹੁੰਦਾ। ਫਿਰ ਕਲਾ ਹੀ ਹੈ ਜਿਹੜੀ ਉਹ ਦੂਜਿਆਂ ਨੂੰ ਅਚੰਭਿਤ ਕਰਦੀ ਆ। ਆਪਣੇ ਆਪੇ ਨੂੰ ਮਿਲਣਾ, ਆਤਮਾ ਦੇ ਨਾਲ ਮਿਲਣਾ, ਪਰਮਾਤਮਾ ਦੇ ਨਾਲ ਮੇਲ ਕਰਨ ਲਈ ਜਦੋਂ ਅਸੀਂ ਉੱਦਮ ਕਰਦੇ ਹਾਂ, ਜਪ ਕਰਦੇ ਹਾਂ, ਸਿਮਰਨ ਕਰਦੇ ਹਾਂ, ਉਹ ਉੱਦਮ ਉਦੋਂ ਤੱਕ ਸਫਲ ਨਹੀਂ ਹੁੰਦਾ ਜਦੋਂ ਤੱਕ ਉਹ ਸਾਧਨਾ ਨਹੀਂ ਬਣ ਜਾਂਦਾ। ਹੁਣ ਆਮ ਦੁਨਿਆਵੀ ਕਲਾ ਉਦੋਂ ਪ੍ਰਗਟ ਹੁੰਦੀ ਆ ਜਦੋਂ ਤੱਕ ਕਲਾ ਨੂੰ ਜਨਮ ਦੇਣ ਵਾਲਾ ਸਾਧਨਾ 'ਚ ਨਹੀਂ ਡੁੱਬਦਾ। ਜਿਵੇਂ ਇੱਕ ਚਿੱਤਰਕਾਰ ਨੂੰ ਦੇਖੀਏ, ਉਹ ਕਲਾ ਦੇ ਵਿੱਚ ਇੰਨਾ ਜ਼ਿਆਦਾ ਮੰਤਰਮੁਗਧ ਹੁੰਦਾ ਕਿ ਉਸ ਚਿੱਤਰ ਦਾ ਹੀ ਜਿਹੜਾ ਉਹ ਰੂਪ ਹੋ ਜਾਂਦਾ। ਜਦੋਂ ਉਹਦੀ ਸਾਧਨਾ ਧਿਆਨ ਬਣ ਜਾਂਦੀ ਆ, ਉਦੋਂ ਕਲਾ ਦਾ ਜਿਹੜਾ ਉਹ ਨਿਰਮਾਣ ਕਰਨ ਵਿੱਚ ਹੀ ਉਹਨੂੰ ਆਨੰਦ ਆਉਂਦਾ ਤੇ ਉਹਨੂੰ ਜਿਹੜੀ ਉਹ ਕਲਾ ਹੁੰਦੀ ਆ ਉਹਨੂੰ ਸੰਪੂਰਨ ਕਰਨ ਦੀ ਕਦੇ ਕਾਹਲੀ ਨਹੀਂ ਹੁੰਦੀ। ਕੋਈ ਵੀ ਜਿਹੜੇ ਅਸਲੀ ਚਿੱਤਰਕਾਰ ਹੁੰਦੇ ਆ, ਉਹ ਆਪਣੀ ਕਲਾ ਦਾ ਨਿਰਮਾਣ ਕਰਦੇ ਕਰਦੇ ਬਹੁਤ ਜ਼ਿਆਦਾ ਸਮਾਂ ਲਾ ਦਿੰਦੇ ਆ, ਸਾਲ ਵੀ ਕਈਆਂ ਨੂੰ ਲੰਘ ਜਾਂਦੇ ਆ। ਤੇ ਅੱਜ ਤੱਕ ਕਿਸੇ ਵੀ ਮੂਰਤੀਕਾਰ ਨੇ, ਕਿਸੇ ਵੀ ਚਿੱਤਰਕਾਰ ਨੇ ਇਹ ਸ਼ਬਦ ਨਹੀਂ ਕਹੇ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਮੈਂ ਕਲਾ ਦਾ ਨਿਰਮਾਣ ਨਹੀਂ ਕਰ ਪਾਇਆ, ਕਲਾ ਮੇਰੇ ਤੋਂ ਪ੍ਰਗਟ ਨਹੀਂ ਹੋਈ। ਹਾਂ, ਜਿਹੜੇ ਕਹਿੰਦੇ ਆ ਉਹਨਾਂ ਨੇ ਸਾਧਨਾ ਨਹੀਂ ਕੀਤੀ ਹੁੰਦੀ, ਸਿਰਫ ਆਪਣੇ ਆਪ ਨੂੰ ਖਪਾਇਆ ਹੋਇਆ ਹੁੰਦਾ। ਸੋ ਸਾਧਨਾ ਸ਼ਬਦ ਬੜੀ ਦੋ ਟੂਕ ਗੱਲ ਆ, ਪਰ ਸਾਧਨਾ ਕਰਦੇ ਕਰਦੇ ਕਈਆਂ ਦਾ ਜਿਹੜਾ ਜੀਵਨ ਉਹ ਲੰਘ ਗਿਆ ਹੁੰਦਾ।
ਇਹਦੇ ਕਾਰਨ ਹੁੰਦੇ ਆ ਵੀ ਅਸੀਂ ਬਾਹਰਮੁਖੀ ਬਹੁਤ ਜ਼ਿਆਦਾ ਜਿਉਂਦੇ ਹਾਂ, ਮਨ ਦੀਆਂ ਜਾਲਸਾਜ਼ੀਆਂ ਦੇ ਹੇਠ ਜਿਉਂਦੇ ਹਾਂ। ਸੋ ਅੱਜ ਆਪਾਂ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਧਿਆਨ ਲਗਾਉਣ ਦਾ ਤਰੀਕਾ ਵੀ ਦੇਖ ਲੈਂਦੇ ਹਾਂ ਤੇ ਬਾਕੀ ਦੀਆਂ ਵਿਚਾਰਾਂ ਜਿਹੜੀਆਂ ਉਹ ਬਾਅਦ 'ਚ ਕਰਾਂਗੇ। ਗਿਆਨ ਨੂੰ ਲੈਣਾ ਵੀ ਬਹੁਤ ਜ਼ਰੂਰੀ ਆ। ਗਿਆਨ ਉਦੋਂ ਤੱਕ ਵਧੀਆ ਕੰਮ ਕਰਦਾ ਜਦੋਂ ਤੱਕ ਉਹ ਤੁਹਾਨੂੰ ਅਹੰਕਾਰੀ ਨਹੀਂ ਬਣਾ ਦਿੰਦਾ। ਜਦੋਂ ਗਿਆਨ ਦਾ ਅਹੰਕਾਰ ਹੋ ਜਾਂਦਾ, ਉਦੋਂ ਗਿਆਨ ਕਿਸੇ ਕੰਮ ਦਾ ਨਹੀਂ ਰਹਿੰਦਾ। ਉਹਦੇ ਅਹੰਕਾਰੀ ਗਿਆਨੀ ਨਾਲੋਂ ਤਾਂ ਇੱਕ ਮੂਰਖ, ਇੱਕ ਅਗਿਆਨੀ ਮਨੁੱਖ ਚੰਗਾ। ਸੋ ਸਭ ਤੋਂ ਪਹਿਲਾਂ ਜਦੋਂ ਆਪਾਂ ਧਿਆਨ ਕਰਨਾ, ਕੋਈ ਨਾ ਕੋਈ ਇਕਾਂਤ ਜਗ੍ਹਾ ਦੇਖੋ ਆਪਣੇ ਘਰ ਦੇ ਵਿੱਚ, ਕਿਸੇ ਕਮਰੇ ਦੇ ਵਿੱਚ, ਕੋਸ਼ਿਸ਼ ਕਰੋ ਨੀਚੇ ਆਸਣ ਲਗਾ ਕੇ ਬੈਠਣ ਦੀ। ਪਰ ਜਿੱਦਾਂ ਤੁਸੀਂ ਕੰਫਰਟੇਬਲ ਹੋ, ਕੁਰਸੀ ਤੇ ਬੈਠਣਾ, ਜਿਹੜੇ ਲੋਕ ਨੀਚੇ ਨਹੀਂ ਬੈਠ ਸਕਦੇ ਉਹ ਕੁਰਸੀ ਤੇ ਜਾਂ ਬੈੱਡ, ਜਿੱਥੇ ਵੀ ਤੁਹਾਡਾ ਚਿੱਤ ਕਰਦਾ, ਪਰ ਜਿਹੜਾ ਇੱਕ ਤੰਦਰੁਸਤ ਇਨਸਾਨ ਆ ਉਹ ਕੋਸ਼ਿਸ਼ ਕਰੇ ਨੀਚੇ ਆਸਣ ਲਗਾ ਕੇ ਬੈਠਣ ਦੀ। ਤੇ ਸਮਾਂ ਇਸ ਤਰ੍ਹਾਂ ਦਾ ਚੁਣੋ ਕਿ ਤੁਹਾਨੂੰ ਕੋਈ ਡਿਸਟਰਬ ਕਰਨ ਵਾਲਾ ਨਾ ਹੋਵੇ ਜਾਂ ਕੋਈ ਤੁਹਾਡਾ ਅਪਕਮਿੰਗ ਇਵੈਂਟ ਨਾ ਹੋਵੇ ਜਿਹਦੀ ਤੁਹਾਨੂੰ ਚਿੰਤਾ ਹੋਵੇ ਵੀ ਮੈਂ ਆਹ ਕੰਮ ਕਰਨ ਵਾਲਾ ਮੇਰਾ ਪਿਆ, ਪਹਿਲਾਂ ਮੈਂ ਧਿਆਨ ਖਤਮ ਕਰਕੇ ਫਿਰ ਮੈਂ ਆਹ ਕੰਮ ਕਰੂੰ, ਜਾਂ ਮੈਂ ਕੰਮ ਕਰਕੇ ਜਲਦੀ ਜਲਦੀ ਮੈਂ ਧਿਆਨ ਕਰੂੰਗਾ। ਉੱਥੇ ਕੀ ਹੁੰਦਾ, ਜਲਦੀ ਦੀ ਜਿਹੜੀ ਤੁਹਾਨੂੰ ਆਦਤ ਪੈ ਜਾਂਦੀ ਆ ਜਲਦੀ 'ਚ ਰਹਿਣ ਦੀ। ਜਦੋਂ ਬੰਦਾ ਜਲਦੀ 'ਚ ਕੰਮ ਨਿਬੇੜਨ ਦੀ ਕੋਸ਼ਿਸ਼ ਕਰਦਾ ਨਾ, ਉਹ ਆਪਣੀ ਸਰੀਰ ਨੂੰ ਅਲਰਟ 'ਚ ਰੱਖਦਾ ਹਮੇਸ਼ਾ, ਤੇ ਜਦੋਂ ਉਹਦਾ ਸਰੀਰ ਅਲਰਟ 'ਚ ਰਹਿੰਦਾ, ਉਹ ਧਿਆਨ ਦੇ ਵਿੱਚ ਵੀ ਉਹੀ ਕਾਹਲੀ ਦੇ ਵਿੱਚ ਹੀ ਰਹੂ, ਅਲਰਟ ਦੇ ਵਿੱਚ। ਸੋ ਜਦੋਂ ਕੰਮ ਵੀ ਕਰਨਾ ਉਦੋਂ ਵੀ ਤੁਸੀਂ ਧਿਆਨ ਦੇ ਨਾਲ ਕਰਨਾ, ਆਪਣਾ ਘਰ ਪਰਿਵਾਰ ਦਾ ਕੰਮ। ਜਦੋਂ ਧਿਆਨ ਕਰਨਾ ਤੇ ਉਹਨੂੰ ਕੰਮ ਦੇ ਵਾਂਗੂ ਕਰਨਾ। ਸੋ ਮੇਰੇ ਕਹਿਣ ਦਾ ਮਤਲਬ ਹੈ ਫ੍ਰੀ ਮਾਈਂਡ ਦੇ ਨਾਲ ਡਿਸਟਰਬ ਕਰਨ ਵਾਲੀਆਂ ਚੀਜ਼ਾਂ ਜਿਵੇਂ ਮੋਬਾਇਲ ਫੋਨ ਜਾਂ ਹੋਰ ਚੀਜ਼ ਜਿਹੜੀ ਤੁਹਾਨੂੰ ਸਮੇਂ-ਸਮੇਂ 'ਤੇ ਕਿਸੇ ਚੀਜ਼ ਦਾ ਅਲਰਟ ਦਿੰਦੀ ਆ, ਉਹਨੂੰ ਆਪਣੇ ਤੋਂ ਦੂਰ ਰੱਖੋ, ਆਪਣੇ ਕਮਰੇ ਤੋਂ ਬਾਹਰ ਰੱਖੋ। ਕਮਰੇ ਦੀ ਦਰਵਾਜ਼ੇ ਦੀ ਕੁੰਡੀ ਲਗਾਉਣ ਦੀ ਕੋਸ਼ਿਸ਼ ਕਰੋ, ਵਧੀਆ ਗੱਲ ਹੈ। ਤੇ ਚੌਂਕੜਾ ਲਗਾ ਕੇ, ਜੇ ਚੌਂਕੜਾ ਲੱਗਦਾ ਤਾਂ ਸਹੀ, ਨਹੀਂ ਜਿਸ ਤਰ੍ਹਾਂ ਮੈਂ ਕੁਰਸੀ 'ਤੇ ਬੈਠਿਆ ਉਸੇ ਤਰ੍ਹਾਂ ਹੀ ਬੈਟਰ ਆ। ਸਰੀਰ ਨੂੰ ਬਿਲਕੁਲ ਸਥਿਰ ਕਰ ਦਿਓ। ਸਥਿਰ ਦਾ ਮਤਲਬ ਹੁੰਦਾ ਢਿੱਲਾ ਛੱਡ ਦਿਓ, ਅਡੋਲ ਰੱਖੋ। ਜਿਵੇਂ ਆਪਾਂ ਪਾਣੀ ਦੇ ਵਿੱਚ ਇੱਕ ਲਿਫਾਫਾ ਸੁੱਟ ਦਈਏ ਨਾ, ਉਹ ਪਾਣੀ ਦੇ ਪ੍ਰਵਾਹ ਦੇ ਵਿੱਚ ਹੀ ਬੈਠੂਗਾ, ਉਹ ਪਾਣੀ ਦੀ ਧਾਰਾ ਦੇ ਕਦੇ ਵੀ ਉਲਟ ਨਹੀਂ ਜਾਂਦਾ। ਸੋ ਆਪਣੇ ਸਰੀਰ ਨੂੰ ਵੀ, ਮਤਲਬ ਜਿਹੜੇ ਸਰੀਰ ਦੇ ਕੰਟਰੋਲਸ ਨੇ ਉਹਨਾਂ ਨੂੰ ਸਰੈਂਡਰ ਕਰ ਦਿਓ। ਕਿਹਦੇ ਅੱਗੇ? ਪਰਮਾਤਮਾ ਅੱਗੇ, ਵੀ ਹੇ ਪਰਮਾਤਮਾ, ਵੀ ਮੈਂ ਹੁਣ ਤੈਨੂੰ ਕੰਪਲੀਟ ਸਰੈਂਡਰ ਕਰ ਰਿਹਾ, ਮੈਂ ਆਪਣੀ ਬਾਡੀ ਨੂੰ ਢਿੱਲਾ ਛੱਡਤਾ, ਮੈਂ ਸਾਰੇ ਕੰਟਰੋਲ ਆਪਣੇ ਤੈਨੂੰ ਦੇ ਰਿਹਾ, ਅੱਗੇ ਜਿਵੇਂ ਤੇਰੀ ਮਰਜ਼ੀ, ਜਿਵੇਂ ਤੂੰ ਚਲਾਵੇਂ ਮੈਂ ਉੱਦਾਂ ਹੀ ਚੱਲਣ ਨੂੰ ਤਿਆਰ ਹਾਂ। ਇਸ ਤਰ੍ਹਾਂ ਜਦੋਂ ਆਪਾਂ ਸਭ ਤੋਂ ਪਹਿਲਾਂ ਆਪਣਾ ਧਿਆਨ ਕਰਨਾ ਇਸ ਤਰ੍ਹਾਂ ਬੈਠ ਕੇ, ਉਹ ਧਿਆਨ ਆਪਣੀਆਂ ਦੋਨੋਂ ਅੱਖਾਂ ਨੇ ਜਿਹੜੀਆਂ ਸਾਡੀਆਂ, ਉਹਨਾਂ ਦੇ ਪਿੱਛੇ ਲੈ ਜਾਣਾ, ਉੱਪਰਲੇ ਪਾਸੇ ਨੂੰ ਕੋਸ਼ਿਸ਼ ਕਰੋ, ਥੋੜ੍ਹਾ ਜਿਹਾ ਟਿਲਟ ਕਰਨ ਦੀ ਕੋਸ਼ਿਸ਼ ਕਰੋ। ਹੁਣ ਮੈਂ ਅੱਖਾਂ ਮੀਚੀਆਂ, ਜਿਵੇਂ ਇੱਕ ਮੈਂ ਮੰਨ ਲਓ ਮੈਂ ਕਦੇ ਧਿਆਨ ਨਹੀਂ ਕੀਤਾ ਜ਼ਿੰਦਗੀ 'ਚ, ਪਰ ਮੈਂ ਅੱਖਾਂ ਮੀਚੀਆਂ ਅਤੇ ਮੈਨੂੰ ਕੀ ਦਿਖੂਗਾ? ਜੇ ਮੇਰੇ ਅੱਗੇ ਪ੍ਰਕਾਸ਼ ਆ ਥੋੜ੍ਹਾ ਜਿਹਾ, ਤਾਂ ਮੈਨੂੰ ਮੇਰਾ ਬਲੱਡ ਵੈਸਲਸ ਕਰਕੇ ਥੋੜ੍ਹਾ ਜਿਹਾ ਲਾਲੀ ਨਜ਼ਰ ਆਊਗੀ। ਜੇ ਮੈਂ ਹਨੇਰੇ 'ਚ ਬੈਠਾ ਤਾਂ ਅੰਧਕਾਰ ਦਿਖੂਗਾ। ਪਰ ਇੱਥੇ ਕਈ ਕਨਫਿਊਜ਼ ਹੋ ਜਾਂਦੇ ਨੇ ਵੀ ਧਿਆਨ ਕਿਸ ਤਰ੍ਹਾਂ ਅੱਖਾਂ ਦੇ ਪਿੱਛੇ ਕਿਸ ਤਰ੍ਹਾਂ ਲੈ ਕੇ ਜਾਣਾ। ਉਹ ਕਿਉਂਕਿ ਉਹ ਇੱਕ ਸੰਕਲਪ ਹੁੰਦਾ, ਸੰਕਲਪ ਹੁੰਦਾ, ਸੰਕਲਪ ਨੂੰ ਆਪਣੇ ਨੂੰ ਹੌਲੀ ਹੌਲੀ ਪਰਫੈਕਟ ਕਰਨਾ ਹੁੰਦਾ। ਸੱਚਾਈ ਬਾਅਦ 'ਚ ਪ੍ਰਗਟ ਹੁੰਦੀ ਆ, ਕਿਉਂਕਿ ਇਹ ਜਿਹੜਾ ਧਿਆਨ ਦਾ ਮਾਰਗ ਆ ਨਾ, ਇਹ ਬੜਾ ਮਤਲਬ ਬਾਹਰ ਮੁਖੀ ਇਨਸਾਨ ਨੂੰ ਤਾਂ ਬਹੁਤ ਹੀ ਇੱਦਾਂ ਲੱਗਦਾ ਵੀ ਵੀ ਕਿੱਦਾਂ ਵੀ ਆਪਣੀ ਅੱਖਾਂ ਦੇ ਪਿੱਛੇ ਧਿਆਨ ਕਿਸ ਤਰ੍ਹਾਂ ਕਿਸ ਤਰ੍ਹਾਂ ਚਲਿਆ ਜਾਊਗਾ, ਕਿਉਂਕਿ ਅੱਖਾਂ ਤਾਂ ਬਾਹਰ ਨੂੰ ਦੇਖਦੀਆਂ ਨੇ। ਸੋ ਇਹ ਸੰਕਲਪ ਕਰਨਾ ਹੁੰਦਾ ਪਹਿਲਾਂ ਪਹਿਲਾਂ, ਇਹ ਨਹੀਂ ਕਿ ਤੁਸੀਂ ਕੁਛ ਅੰਦਰ ਆਪਣੀ ਖੋਪੜੀ ਦੇਖ ਲਓਗੇ ਜਾਂ ਕੁਛ ਵੀ ਆਪਣੇ ਅੰਦਰ ਜੋ ਵੀ ਸਿਸਟਮ ਚੱਲਦਾ, ਇਸ ਤਰ੍ਹਾਂ ਦਾ ਕੁਛ ਨਹੀਂ। ਉਹ ਸੰਕਲਪ ਨੂੰ ਹੌਲੀ ਹੌਲੀ ਮਤਲਬ ਸੋਚ ਲਓ ਕਿ ਮੇਰੇ ਇੱਥੇ ਸੈਂਟਰ ਪੁਆਇੰਟ ਦੇ ਵਿੱਚ ਕੁਛ ਆਇਆ ਅਤੇ ਮੈਂ ਉੱਥੇ ਧਿਆਨ ਰੱਖ ਕੇ ਸ਼ੁਰੂ ਕਰਤਾ। ਫਿਰ ਆਪਣੇ ਧਿਆਨ ਨੂੰ ਹੌਲੀ ਹੌਲੀ ਹਿਰਦੇ 'ਤੇ ਲੈ ਕੇ ਆਉਣਾ। ਹਿਰਦਾ ਕਿੱਥੇ ਹੁੰਦਾ ਸਾਡਾ? ਕਿ ਕਹਿ ਲਓ ਵੀ ਵੈਸੇ ਹਿਰਦਾ ਇੱਧਰਲੀ ਸਾਈਡ ਹੁੰਦਾ, ਕਿਸੇ ਦੇ ਇੱਧਰਲੀ ਵੀ ਹੋ ਜਾਂਦਾ, ਫੀਮੇਲ ਦੇ ਥੋੜ੍ਹਾ ਇੱਧਰ ਨੂੰ ਹੁੰਦਾ ਸੈਂਟਰ ਦੇ ਵਿੱਚ। ਇੱਥੇ ਸਾਡਾ ਹਿਰਦੇ ਚੱਕਰ ਹੁੰਦਾ, ਜਿਹਨੂੰ ਅਨਹਦ ਚੱਕਰ ਕਹਿ ਦਿੰਦੇ ਹਾਂ। ਪਹਿਲਾਂ ਇੱਥੋਂ ਇੱਥੇ ਲੈ ਕੇ ਆਉਣਾ, ਫਿਰ ਹੌਲੀ ਹੌਲੀ ਉਹਨੂੰ ਨਾਭੀ 'ਤੇ ਲੈ ਆਉਣਾ। ਮਤਲਬ ਆਪਣੇ ਅੰਦਰ ਹੀ ਇੱਕ ਤਰ੍ਹਾਂ ਦਾ ਸੰਕਲਪ ਪੈਦਾ ਕਰਨਾ ਕਿ ਹੁਣ ਮੈਂ ਇੱਥੇ ਆਪਣਾ ਧਿਆਨ ਲਾਇਆ ਹੋਇਆ, ਫਿਰ ਮੈਂ ਇੱਥੇ ਲਾਇਆ ਹੋਇਆ, ਫਿਰ ਮੈਂ ਆਪਣੀ ਮਸਤਕ ਦੇ ਵਿੱਚ ਲਾਇਆ ਹੋਇਆ। ਇਸ ਤਰ੍ਹਾਂ ਤੁਸੀਂ ਧਿਆਨ ਸ਼ੁਰੂ ਕਰਨਾ ਅਤੇ ਇਹ ਅਨੁਭਵ ਕਰਨਾ, ਮਤਲਬ ਇਸ ਚੀਜ਼ ਦਾ ਹੌਲੀ ਹੌਲੀ ਸੰਕਲਪ ਹੁੰਦਾ ਬਾਹਰੀ ਤੌਰ 'ਤੇ, ਮੈਂ ਤੁਹਾਨੂੰ ਦੱਸ ਰਿਹਾ, ਮਤਲਬ ਇਹਨੂੰ ਇੱਕ ਸੰਕਲਪ ਵਜੋਂ ਲੈਣਾ ਤੁਸੀਂ ਪਹਿਲੀ ਪਹਿਲ। ਪਰ ਇਹਦੀ ਸੱਚਾਈ ਉਦੋਂ ਬਣਦੀ ਹੈ ਜਦੋਂ ਤੁਹਾਡਾ ਧਿਆਨ ਜਿਹੜਾ ਗਹਿਰਾ ਹੁੰਦਾ ਜਾਣਾ। ਸੋ ਇਹਦੇ ਨਾਲ ਜਪਣਾ ਕੀ ਹੈ ਇੱਥੇ, ਇਹ ਵੀ ਕਈਆਂ ਦੇ ਅੰਦਰ ਸਵਾਲ ਪੈਦਾ ਹੋਊਗਾ। ਸੋ ਜਦੋਂ ਤੁਸੀਂ ਧਿਆਨ ਕਰਨਾ ਜਿਸ ਤਰ੍ਹਾਂ ਬੈਠ ਕੇ, ਕੰਟਰੋਲ ਦੇ ਨਾਲ ਕੁਛ ਨਹੀਂ ਕਰਨਾ। ਇਹ ਨਹੀਂ ਕਿ ਮੈਂ ਜਿੱਦਾਂ ਕਹਿੰਦਾ ਵੀ ਸਵਾਸ ਖਿੱਚਣਾ ਫਿਰ ਉਹਨੂੰ ਰੋਕ ਕੇ, ਜੇ ਤੁਹਾਡੇ ਤੋਂ ਉਹ ਹੋ ਨਹੀਂ ਪਾ ਰਿਹਾ ਤਾਂ ਕੰਟਰੋਲ ਦੇ ਨਾਲ ਕੁਛ ਨਹੀਂ ਕਰਨਾ। ਅਤੇ ਹੌਲੀ ਹੌਲੀ ਸਾਹ ਤਾਂ ਤੁਸੀਂ ਲੈ ਹੀ ਰਹੇ ਹੋ ਨਾ, ਜਿਉਂਦੇ ਹਾਂ ਆਪਾਂ, ਹਰ ਕੋਈ ਸਵਾਸ ਲੈਂਦਾ, ਅਤੇ ਉਹ ਸਵਾਸ ਦੀ ਗਤੀ ਨੂੰ ਬਸ ਥੋੜ੍ਹਾ ਥੋੜ੍ਹਾ ਧੀਮੀ ਕਰ ਲਓ। ਜਦੋਂ ਤੁਹਾਡੇ ਨੱਕ ਦੇ ਵਿੱਚ ਸਵਾਸ ਅੰਦਰ ਨੂੰ ਜਾਊਗਾ ਅਤੇ ਥੋੜ੍ਹਾ ਜਿਹਾ ਧਿਆਨ ਆਪਣਾ ਨੱਕ ਦੀ ਨੋਕ 'ਤੇ ਲਗਾ ਲੈਣਾ।
ਕੋਸ਼ਿਸ਼ ਕਰਨਾ ਮਤਲਬ ਜੇ ਹੁੰਦਾ ਤਾਂ। ਫਿਰ ਸਵਾਸ ਨੂੰ ਅੰਦਰ ਲਿਆ, ਫਿਰ ਮੇਰੇ ਸਵਾਸ ਦੇ ਕਿਸ ਕਿਸ ਸਵਾਸ ਲੈਣ ਸਮੇਂ ਕਿਸ ਕਿਸ ਕੇਂਦਰ ਦੇ ਧਿਆਨ ਸਾਡਾ ਜਾਂਦਾ, ਉਸ ਚੀਜ਼ ਨੂੰ ਸੰਕਲਪ ਦੇ ਤੌਰ ਤੇ ਦੇਖਣਾ। ਫਿਰ ਮੇਰੇ ਸਵਾਸ ਨਾਭੀ ਦੇ ਵਿੱਚ ਠਹਿਰਿਆ, ਉਹਨੂੰ ਠਹਿਰਾ ਕੇ ਫਿਰ ਹੌਲੀ ਹੌਲੀ ਉਹਨੂੰ ਰਿਲੀਜ਼ ਕਰਨਾ। ਇਹ ਸਾਰੀ ਕਿਰਿਆ ਨੂੰ ਆਪਣੇ ਚੇਤਨ ਦੇ ਨਾਲ ਦੇਖਣਾ, ਕੁਛ ਸਮਾਂ ਅਭਿਆਸ ਕਰਨਾ। ਫਿਰ ਸਵਾਸਾਂ ਦਾ ਨਾ ਇੱਕ ਜਿਹੜਾ ਸਾਡਾ ਚੱਕਰ ਬਣ ਜੂਗਾ, ਇੱਕ ਧਾਰਾ ਬਣ ਜੂਗੀ। ਫਿਰ ਜਦੋਂ ਧਾਰਾ ਬਣਦੀ ਹੈ ਇਸ ਤਰ੍ਹਾਂ ਪ੍ਰੈਕਟਿਸ ਕਰਨ ਦੇ ਨਾਲ, ਫਿਰ ਸੁਰਤ ਦੇ ਵਿੱਚ ਸ਼ਬਦ ਵੀ ਜਪਣਾ, ਜਿਹੜਾ ਤੁਸੀਂ ਵਾਹਿਗੁਰੂ ਰਾਮ ਕੁਛ ਵੀ ਜਪਦੇ ਹੋ, ਉਹ ਸ਼ਬਦ ਜਪਦੇ ਜਪਦੇ ਉਹ ਜਿਹੜੀ ਧਾਰਾ ਬਣੀ ਹੋਈ ਆ ਉਹਦੇ ਨਾਲ ਉਹਦਾ ਵੇਗ ਬਣਾਉਣਾ, ਉਹ ਆਪਣੇ ਆਪ ਬਣਦਾ ਜਾਣਾ। ਪਰ ਪਹਿਲਾਂ ਮਤਲਬ ਤੁਸੀਂ ਵੀ ਸੰਕਲਪ ਪੈਦਾ ਕਰਨਾ ਇਸ ਚੀਜ਼ ਦਾ ਕਿ ਇਹ ਚੀਜ਼ ਹੋ ਰਹੀ ਆ। ਫਿਰ ਹੌਲੀ ਹੌਲੀ ਇੱਦਾਂ ਅਭਿਆਸ ਕਰਦੇ ਕਰਦੇ ਜਿਹੜੀ ਸਵਾਸਾਂ ਦੀ ਜਿਹੜਾ ਧਾਰਾ, ਉਹਦਾ ਚੱਕਰ ਆ ਜਿਹੜਾ, ਉਹ ਨੱਕ ਦੀ ਨੋਕ ਤੋਂ ਖਿਸਕ ਕੇ sukhmana path ਨੂੰ ਸ਼ੁਰੂ ਹੋ ਜਾਊਗਾ, ਮਤਲਬ ਖਿਸਕਣਾ ਸ਼ੁਰੂ ਹੋ ਜਾਊਗਾ। ਸੋ ਇਸ ਸਮੇਂ ਸਵਾਸ ਦਾ ਵੇਗ ਤੇ ਮੰਤਰ ਦਾ ਉਚਾਰਨ, ਇਹ ਦੋਨੇ ਚੀਜ਼ਾਂ ਤੇਜ਼ ਕਰਨੀਆਂ। ਤੇਜ਼ ਇਹ ਨਹੀਂ ਕਿ ਤੁਸੀਂ ਉੱਚੀ ਜਪਣਾ, ਇਹਨਾਂ ਦੀ ਸਪੀਡ ਨੂੰ ਤੇਜ਼ ਕਰ ਦੇਣਾ ਆਪਣੇ ਅੰਦਰ, ਆਪਣੀ ਅੰਦਰ ਸੁਰਤ ਦੇ ਨਾਲ। ਇਹਦੇ ਨਾਲ ਸਵਾਸ ਆ ਜਿਹੜਾ ਸ਼ਬਦ ਆ, ਉਹਦਾ ਉਚਾਰਨ ਆ ਜਿਹੜਾ ਮਤਲਬ ਆਪਾਂ ਅੰਦਰੋਂ ਅੰਦਰ ਕਰਦੇ ਹਾਂ, ਉਹ ਸਾਡੇ ਸੂਖਮ ਕੇਂਦਰਾਂ 'ਚ ਜਾਣਾ ਸ਼ੁਰੂ ਕਰ ਦੂਗਾ। ਪਰ ਇੱਕ ਗੱਲ ਨੋਟ ਕਰਿਓ ਕਿ ਇਹਦੀ ਆਵਾਜ਼ ਆ ਜਿਹੜੀ ਉਹ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕਰਨੀ, ਬਾਹਰ ਨਹੀਂ ਸੁਣਾਈ ਦੇਣੀ ਚਾਹੀਦੀ। ਮਤਲਬ ਸਾਡੇ ਅਸਥੂਲ ਕੰਨਾਂ ਨੂੰ ਬਿਲਕੁਲ ਵੀ ਆਵਾਜ਼ ਸੁਣਾਈ ਨਹੀਂ ਦੇਣੀ ਚਾਹੀਦੀ, ਪਰ ਸ਼ਬਦ ਦਾ ਜਿਹੜਾ ਉਚਾਰਨ ਬਹੁਤ ਜ਼ੋਰ ਦੇ ਨਾਲ ਹੋਵੇ ਆਪਣੇ ਅੰਦਰ ਹੀ। ਸਵਾਸ ਜਿਹੜੇ ਉਹ ਵੀ ਲੰਮੇ ਚੱਲਣੇ ਚਾਹੀਦੇ ਆ। ਜੇ ਮੈਂ ਇਨਹੇਲ ਕੀਤਾ, ਅੰਦਰ ਨੂੰ ਲੈ ਕੇ ਗਿਆ, ਤਾਂ ਉਹ ਲੰਮਾ ਜਾਵੇ ਥੋੜ੍ਹਾ ਜਿਹਾ। ਕੋਸ਼ਿਸ਼ ਕਰਿਓ ਕਿ ਉਹਦੀ ਡਿਊਰੇਸ਼ਨ ਜਿਹੜੀ ਆ ਉਹ ਲੰਬੀ ਰਹੇ, ਸ਼ਾਰਟ ਦੇ ਵਿੱਚ ਨਹੀਂ। ਸਵਾਸ ਨੂੰ ਹੌਲੀ ਹੌਲੀ ਕਰਨਾ, ਪਰ ਪਹਿਲੀ ਪਹਿਲ ਨਹੀਂ ਹੋਊਗਾ, ਪਹਿਲੀ ਪਹਿਲ ਆਪਣੀ ਸਵਾਸਾਂ 'ਤੇ ਪ੍ਰੈਕਟਿਸ ਕਰਨੀ ਆ। ਸੋ ਕੋਸ਼ਿਸ਼ ਕਰਿਓ ਸਵਾਸ ਤੇ ਸ਼ਬਦ ਦੋਨੋਂ ਸਾਡੇ ਅੰਦਰ ਹੀ ਅੰਦਰ ਚੱਲਣ। ਜਦੋਂ ਇਹ ਅੰਦਰ ਚੱਲਣਗੇ ਤੇ ਸ਼ਬਦ ਤੇ ਸਵਾਸ ਦੋਨੋਂ ਇੱਕ ਧਾਰਾ ਬਣਾ ਕੇ ਸਾਡੇ ਸਰੀਰ ਦੇ ਰੋਮ ਰੋਮ ਨੂੰ ਵਿੰਨਣਾ ਸ਼ੁਰੂ ਕਰ ਦੇਣਗੇ, ਰਿੜਕਣਾ ਸ਼ੁਰੂ ਕਰ ਦੇਣਗੇ।
ਕਿਉਂਕਿ ਸਾਡੇ ਰੋਮ ਰੋਮ ਦੇ ਵਿੱਚ ਅਹੰ ਬੁੱਧੀ ਪਈ ਹੋਈ ਆ। ਅਹੰ ਆਪ ਸਭ ਨੂੰ ਪਤਾ, ਅਹੰ ਦਾ ਮਤਲਬ ਹੁੰਦਾ ਮੈਂ, ਮੈਂ ਐਗਜ਼ਿਸਟ ਕਰਦਾ, ਮੇਰਾ ਨਾਮ ਜਿਹੜਾ ਬਾਹਰ ਮੁਖੀ ਮੈਂ, ਇੱਕ ਮੈਂ ਉਹ ਵੀ ਆ ਕਿ ਮੈਂ ਕੌਣ ਆ। ਜਦੋਂ ਇਹ ਇਹ ਕੁਐਸਚਨ ਬੰਦਾ ਆਪਣੇ ਆਪ ਨੂੰ ਪੁੱਛਣਾ ਸ਼ੁਰੂ ਕਰ ਦਿੰਦਾ ਕਿ ਮੈਂ ਕੌਣ ਆ, ਉਹਦੀ ਯਾਤਰਾ ਜਿਹੜੀ ਅੰਦਰ ਵੱਲ ਨੂੰ ਚੱਲ ਪੈਂਦੀ ਆ। ਸੋ ਜਿਹੜੀ ਮੈਂ ਦੀ ਅਹੰ ਬੁੱਧੀ ਆ, ਇਹਨੂੰ ਹੌਲੀ ਹੌਲੀ ਜਦੋਂ ਸਵਾਸ ਸਵਾਸ ਆਪਾਂ ਇਸ ਤਰ੍ਹਾਂ ਕਰਦੇ ਹਾਂ ਤੇ ਉਹ ਰੋਮ ਰੋਮ ਤੱਕ ਪਹੁੰਚਦੀ ਆ ਪ੍ਰਾਣ ਦੀ ਧਾਰਾ ਬਣ ਕੇ, ਤੇ ਇਹਨੂੰ ਰਿੜਕਣਾ ਸ਼ੁਰੂ ਕਰ ਦਿੰਦੀ ਆ, ਰਿੜਕ ਕੇ ਇਹਨੂੰ ਬਾਹਰ ਕੱਢ ਦਿੰਦੀ ਆ। ਇਸੇ ਅਹੰ ਬੁੱਧੀ ਕਰਕੇ ਸਾਨੂੰ ਮਰਨ ਦਾ ਭੈ ਹੁੰਦਾ, ਡਰ ਆਉਂਦਾ। ਬਹੁਤ ਸਾਰੇ ਸਾਧਕ ਅਭਿਆਸ ਕਰਦੇ ਕਰਦੇ ਡਰ ਜਾਂਦੇ ਆ, ਕਿਉਂਕਿ ਉਹਨਾਂ ਦੀ ਜਦੋਂ ਮੈਂ ਬੁੱਧੀ ਅੰਦਰ ਨੂੰ ਬਾਹਰ ਨੂੰ ਨਿਕਲਦੀ ਆ, ਉਹਨੂੰ ਐਵੇਂ ਪ੍ਰਤੀਤ ਹੁੰਦਾ ਕਿ ਵੀ ਸਾਡੀ ਮੌਤ ਹੋਣ ਲੱਗੀ ਆ। ਬਹੁਤ ਸਾਰੀਆਂ ਕੈਮਿਸਟਰੀਜ਼ ਬਦਲਦੀਆਂ ਨੇ ਮਾਈਂਡ ਦੀਆਂ, ਅੰਦਰ ਬਹੁਤ ਸਾਰੇ ਵਿਸਫੋਟ ਹੁੰਦੇ ਆ, ਅਨਹਦ ਨਾਦ ਗੂੰਜਦੇ ਆ, ਤੇ ਉਹ ਮਤਲਬ ਬਹੁਤ ਹੀ ਅਨਐਕਸਪੈਕਟਡ ਹੁੰਦਾ। ਇਸ ਕਰਕੇ ਮਨੁੱਖ ਡਰ ਜਾਂਦਾ, ਮਰਨ ਤੋਂ ਡਰ ਲੱਗਦਾ ਅਹੰ ਬੁੱਧੀ ਕਰਕੇ। ਸੋ ਧਿਆਨ ਸਮੇਂ ਵੀ ਅਹੰ ਬੁੱਧੀ ਨਿਕਲਦੀ ਆ, ਸੁਰਤ ਦਸਮ ਦਵਾਰ ਨੂੰ ਚਲੀ ਜਾਂਦੀ ਹੈ, ਤੇ ਵਿਸਫੋਟ ਦੀ ਜਿੱਦਾਂ ਆਪਾਂ ਗੱਲ ਕੀਤੀ ਆ, ਉਦੋਂ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਂਦਾ। ਫਿਰ ਉੱਥੇ ਸਮਝ ਪੈ ਜਾਂਦੀ ਆ ਵੀ ਮੈਂ ਮਰਦਾ ਨਹੀਂ, ਮੈਂ ਜੰਮਦਾ ਵੀ ਨਹੀਂ, ਮੈਂ ਅਮਰ ਹਾਂ। ਜੋ ਜੰਮਦਾ ਮਰਦਾ ਸੀ ਉਹ ਮੇਰੀ ਅਹੰ ਬੁੱਧੀ ਸੀ। ਜਿਉਂਦਿਆਂ ਹੀ ਮਰਨ ਦਾ ਐਕਸਪੀਰੀਅੰਸ ਹੋ ਜਾਂਦਾ। ਜੀਵਤ ਮਰੈ ਮਰੈ ਫੁਨ ਜੀਵੈ ਤਾਂ ਮੁਖ ਅੰਤਰ ਪਾਏ। ਸਰੀਰ ਦੀ ਬਿਲਕੁਲ ਮੌਤ ਹੋ ਜਾਂਦੀ ਹੈ। ਬਹੁਤ ਸਾਰੇ ਸਾਧਕ ਇਸ ਅਵਸਥਾ ਨੂੰ ਮਾਣਦੇ ਆ, ਉਹਨਾਂ ਦੀ ਸੁਰਤ ਕਿਸੇ ਨਾ ਕਿਸੇ ਜਿਹੜਾ ਇੰਦਰੀ ਛਿੱਦਰ ਨੂੰ ਛੱਡ ਕੇ ਉਹਦੇ ਰਾਹੀਂ ਸਰੀਰ ਨੂੰ ਛੱਡ ਕੇ ਬਾਹਰ ਆ ਜਾਂਦੀ ਹੈ। ਬਹੁਤ ਸਾਰੇ ਸਾਧਕ ਐਕਸਪੀਰੀਅੰਸ ਵੀ ਕਰਦੇ ਆ ਕਿ ਉਹਨਾਂ ਦੀ ਸੁਰਤ ਬਾਹਰ ਨੂੰ ਚਲੀ ਗਈ, ਕਿਸੇ ਐਸੀ ਜਗ੍ਹਾ 'ਤੇ ਪਹੁੰਚ ਗਈ। ਸੋ ਕਾਫੀ ਇਸ ਤਰ੍ਹਾਂ ਦੇ ਧਿਆਨ ਦੇ ਵਿੱਚ ਐਕਸਪੀਰੀਅੰਸਿਸ ਹੁੰਦੇ ਆ। ਉਸ ਸਮੇਂ ਜੇ ਕੋਈ ਡਾਕਟਰ ਵੀ ਨਿਰੀਖਣ ਕਰੇ ਸਰੀਰ ਦਾ, ਤਾਂ ਉਹ ਇਹੀ ਕਹੂਗਾ ਵੀ ਇਹ ਮਰ ਚੁੱਕਿਆ, ਪਰ ਅਸਲ ਦੇ ਵਿੱਚ ਉਹ ਮ੍ਰਿਤਕ ਨਹੀਂ ਹੁੰਦਾ, ਉਹਦੀ ਆਤਮਾ ਦਾ ਮੇਲ ਉਸ ਸਮੇਂ ਦਸਮ ਦਵਾਰ ਨਾਲ ਹੋਇਆ ਪਿਆ ਹੁੰਦਾ। ਜਦੋਂ ਮਰਜ਼ੀ ਉਹ ਆਪਦੀ ਅਵਸਥਾ 'ਚ ਵਾਪਸ ਵੀ ਆ ਸਕਦਾ, ਜਿਉਂਦਾ ਹੋ ਕੇ ਦੁਬਾਰੇ ਉੱਠ ਸਕਦਾ। ਪਰ ਇਸ ਅਵਸਥਾ 'ਤੇ ਆ ਕੇ ਇਨਸਾਨ ਨੂੰ ਗਿਆਨ ਹੁੰਦਾ, ਨਾ ਉਹ ਮਰਤਾ ਨਾ ਹਮ ਡਰਿਆ, ਨਾ ਉਹ ਬਿਨਸੈ ਨਾ ਹਮ ਕੜਿਆ।
ਇਸ ਤਰ੍ਹਾਂ ਦੇ ਨਾਲ ਅਸੀਂ ਆਪਣੇ ਧਿਆਨ ਦੇ ਪਹਿਲੇ ਚਰਨ ਨੂੰ ਸ਼ੁਰੂ ਕਰ ਸਕਦੇ ਹਾਂ। ਧਿਆਨ ਦੀਆਂ ਬਹੁਤ ਸਾਰੀਆਂ ਅਵਸਥਾਵਾਂ ਨੇ। ਕਈ ਸਾਧਕ ਜਿਹੜੇ ਹੁੰਦੇ ਆ ਉਹ ਆਪਣੇ ਜੀਵਨ ਨੂੰ ਹੀ ਧਿਆਨ ਨਾਲ ਦੇਖਦੇ ਆ, ਧਿਆਨ ਨਾਲ ਜਿਉਂਦੇ ਆ। ਮਹਾਤਮਾ ਬੁੱਧ ਦੇ ਜਿਹੜੇ ਗਾਈਡੈਂਸਸ ਸੀਗੇ ਉਹ ਬਾਹਰ ਮੁਖੀ ਧਿਆਨ ਦੇ ਸੰਬੰਧਿਤ ਜ਼ਿਆਦਾ ਨੇ, ਕਿਉਂਕਿ ਧਿਆਨ ਦੀਆਂ ਗੱਲਾਂ ਅਸੀਂ ਅਕਸਰ ਕਰਦੇ ਹਾਂ। ਧਿਆਨ ਸ਼ਬਦ ਅਸੀਂ ਬਚਪਨ 'ਚ ਸੁਣ ਲਿਆ ਹੁੰਦਾ ਟੀਚਰਾਂ ਕੋਲੋਂ। ਕਲਾਸ 'ਚ ਟੀਚਰ ਡੰਡਾ ਵਜਾਉਂਦਾ ਨਾ ਟੇਬਲ 'ਤੇ, ਤੇਰਾ ਧਿਆਨ ਕਿੱਥੇ ਆ, ਕਿਤਾਬ 'ਚ ਧਿਆਨ ਰੱਖ, ਪੜ੍ਹਨ 'ਚ ਧਿਆਨ ਰੱਖ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਸੁਣਦੇ ਤਾਂ ਬਹੁਤ ਟਾਈਮ ਤੋਂ ਆਏ ਹਾਂ, ਪਰ ਧਿਆਨ ਦਾ ਅਸਲੀ ਅਰਥ ਜਿਹੜਾ ਹੈਗਾ ਸਾਨੂੰ ਅਧਿਆਤਮ ਤੇ ਪਰਮਾਰਥ ਦੇ ਮਾਰਗ 'ਤੇ ਆ ਕੇ ਪਤਾ ਚੱਲਦਾ, ਕਿਉਂਕਿ ਧਿਆਨ ਜਿਹੜਾ ਹੈਗਾ ਉਹ ਇਸ ਸੰਸਾਰ ਦੀ ਬਹੁਤ ਵੱਡੀ ਅਲੌਕਿਕ ਚੀਜ਼ ਆ। ਸਾਰਾ ਕੁਛ ਧਿਆਨ ਦੇ ਵਿੱਚੋਂ ਇਨਸਾਨ ਨੂੰ ਪ੍ਰਾਪਤ ਹੋ ਜਾਂਦਾ। ਧਿਆਨ ਇੱਕ ਜਿਉਣ ਦੀ ਕਲਾ ਦਾ ਨਾਂ ਹੈ। ਜਦੋਂ ਤੱਕ ਬੰਦਾ ਬੇਧਿਆਨ ਜਿਉਂਦਾ ਨਾ, ਉਦੋਂ ਤੱਕ ਹਿਰਦਾ ਮਤਲਬ ਉਹਦਾ ਸੁੱਕੇ ਦਾ ਸੁੱਕਾ ਰਹਿ ਜਾਂਦਾ। ਪਪੀਹੇ ਦਾ ਗਲਾ ਜਿਸ ਤਰ੍ਹਾਂ ਬਰਸਾਤ ਤੋਂ ਬਿਨਾਂ ਭਿੱਜਦਾ ਨਹੀਂ, ਸੁੱਕਾ ਹੀ ਰਹਿੰਦਾ। ਜੀਵਨ ਸਾਡੇ ਕੋਲ ਦੀ ਲੰਘ ਜਾਂਦਾ, ਅਸੀਂ ਜੀਵਨ ਨੂੰ ਮਾਣ ਨਹੀਂ ਪਾਉਂਦੇ। ਧਿਆਨ ਤੋਂ ਬਿਨਾਂ ਜੀਵਨ ਇੱਦਾਂ ਹੀ ਗੁਜ਼ਰ ਜਾਂਦਾ, ਜਿਸ ਤਰ੍ਹਾਂ ਕੋਈ ਨਦੀ ਦੇ ਕਿਨਾਰੇ ਖੜ੍ਹਾ ਵੀ ਪਿਆਸ ਨਾਲ ਸਹਿਕ ਰਿਹਾ ਹੋਵੇ। ਸੋ ਗਹਿਰਾਈ ਦੇ ਨਾਲ ਦੇਖੋਗੇ ਧਿਆਨ ਇੱਕ ਕਲਾ। ਧਿਆਨ ਨਾਲ ਦੇਖੋਗੇ ਤਾਂ ਇੱਕ ਛੋਟਾ ਜਿਹਾ ਫੁੱਲ ਹੁੰਦਾ ਨਾ ਗੁਲਾਬ ਦਾ, ਉਹਦੇ 'ਚ ਤੁਹਾਨੂੰ ਵਿਰਾਟ ਪਰਮਾਤਮਾ ਦੇ ਦਰਸ਼ਨ ਵੀ ਹੋ ਸਕਦੇ ਆ। ਧਿਆਨ ਦੇ ਵਿੱਚ ਹੀ ਦਰਸ਼ਨ ਛੁਪਿਆ ਹੋਇਆ। ਜੇ ਧਿਆਨ ਨਾਲ ਦੇਖਣ ਦੀ ਕਲਾ ਨਾ ਹੋਵੇ, ਇਹ ਦੁਨੀਆ ਤੇ ਚਾਹੇ ਬੇਸ਼ੱਕ ਸਾਕਸ਼ਾਤ ਪਰਮਾਤਮਾ ਵੀ ਕਿਉਂ ਨਾ ਆ ਜਾਏ, ਉਹਨੂੰ ਵੀ ਦੇਖ ਕੇ ਕੁਛ ਅਚੰਭਾ ਨਹੀਂ ਹੁੰਦਾ। ਅੱਜ ਕੱਲ੍ਹ ਸਾਇੰਸ ਦਾ ਦੌਰ ਆ, ਅਸੀਂ ਇਸ ਐਗਜ਼ਿਸਟੈਂਸ ਨੂੰ, ਪਸਾਰੇ ਨੂੰ ਵੀ ਵਿਗਿਆਨ ਦੇ ਆਧਾਰ 'ਤੇ ਦੇਖਦੇ ਹਾਂ। ਪਰ ਯਾਦ ਰਹੇ, ਇਹ ਸੰਸਾਰ, ਇਹ ਐਗਜ਼ਿਸਟੈਂਸ ਵਿਗਿਆਨ ਨਹੀਂ ਹੈਗਾ। ਵਿਗਿਆਨ ਸਿਰਫ ਇੱਥੇ ਜੋ ਬਣੀਆਂ ਹੋਈਆਂ ਚੀਜ਼ਾਂ ਨੇ ਉਹਨਾਂ ਨੂੰ ਅਧਿਐਨ ਕਰਦਾ, ਉਹਨੂੰ ਆਪਣੇ ਅਨੁਕੂਲ ਕਰਦਾ। ਪਰ ਇਸ ਸ੍ਰਿਸ਼ਟੀ ਦਾ ਰਚਣਹਾਰ ਵਿਗਿਆਨ ਨਹੀਂ ਹੈਗਾ। ਕਈ ਵਿਗਿਆਨੀ ਪਰਮਾਤਮਾ ਦੀ ਹੋਂਦ ਨੂੰ ਨਕਾਰਦੇ ਆ ਨਾ, ਪਰ ਇਹ ਐਗਜ਼ਿਸਟੈਂਸ ਇੰਨਾ ਵੱਡਾ ਪਸਾਰਾ, ਇਹ ਕਿਤੇ ਛੋਟੀ ਜਿਹੀ ਵਿਗਿਆਨ ਦੀ ਪਕੜ ਦੇ ਵਿੱਚ ਆਉਣ ਵਾਲਾ ਥੋੜ੍ਹੀ ਹੈ। ਵਿਗਿਆਨ ਵੀ ਇੱਕ ਇਨਸਾਨ ਆ, ਕਿਉਂਕਿ ਵਿਗਿਆਨ ਕਿਸੇ ਆਸਮਾਨ ਚੋਂ ਥੋੜ੍ਹਾ ਟਪਕੀ ਆ। ਉਹੀ ਗੁਲਾਬ ਦਾ ਫੁੱਲ ਇੱਕ ਵਿਗਿਆਨ ਨੂੰ ਦੇ ਦਿਓ ਜਾਂ ਕਿਸੇ ਵਿਗਿਆਨ ਦੇ ਸਟੂਡੈਂਟ ਨੂੰ ਦੇ ਦਿਓ, ਉਹ ਕਹੂਗਾ ਵੀ ਇਹ ਐਸੈਂਸ਼ੀਅਲ ਆਇਲਸ, ਪਿਗਮੈਂਟਸ, ਸੂਰਜ ਦੀਆਂ ਯੂਵੀ ਰੇਜ਼, ਅਲਟਰਾਵਾਇਲਟ ਕਿਰਨਾਂ ਕਰਕੇ ਆ।
ਪਰ ਜਿਹਦਾ ਧਿਆਨ ਗਹਿਰਾ ਚਲਿਆ ਜਾਂਦਾ, ਉਹ ਇੱਕ ਫੁੱਲ ਦੇ ਵਿੱਚੋਂ ਵੀ ਉਸ ਵਿਰਾਟ ਪਰਮਾਤਮਾ ਦੀ ਖਬਰ ਲੈ ਕੇ ਆਉਂਦਾ। ਉਂਝ ਤਾਂ ਉਹਦੇ ਚੋਂ ਥੋੜ੍ਹੀਆਂ ਜਿਹੀਆਂ ਪੱਤੀਆਂ, ਥੋੜ੍ਹੇ ਜਿਹੇ ਪੱਤੇ, ਹਰੇ ਪੱਤੇ, ਲਾਲ ਪੱਤੀਆਂ, ਥੋੜ੍ਹੀ ਜਿਹੀ ਸੁਗੰਧ ਕਿਸੇ ਨਾ ਕਿਸੇ ਦੇ ਹੱਥ ਲੱਗ ਸਕਦੀ ਆ। ਪਰ ਧਿਆਨ ਨਾਲ ਦੇਖਣ ਦੀ ਕਲਾ ਹੋਵੇ ਤਾਂ ਇੱਕ ਗੁਲਾਬ ਦਾ ਫੁੱਲ ਵੀ ਮੰਤਰ ਮੁਗਧ ਕਰ ਸਕਦਾ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਆ ਨਾ, ਦੇਖ ਫੂਲ ਫੂਲ ਫੂਲੇ ਅਹੰ ਤਿਆਗ ਤਿਆਗੇ। ਦੇਖਦਾ ਨਹੀਂ ਗੁਲਾਬ ਦੇ ਫੁੱਲ ਕਿਵੇਂ ਮਹਿਕਦੇ ਆ, ਤੂੰ ਕਿਹੜੇ ਅਹੰਕਾਰ ਨਾਲ ਭਰਿਆ ਫਿਰਦਾ, ਕਿਸ ਤਰ੍ਹਾਂ ਲਹਿਰਾ ਰਿਹਾ। ਆਪਣੇ ਅੰਦਰ ਨੂੰ ਅਹੰਕਾਰ ਖਤਮ ਕਰ। ਦੇਖ ਜੋ ਵੀ ਜਾ ਰਿਹਾ, ਕੋਈ ਭੌਰਾ, ਕੋਈ ਤਿਤਲੀ, ਕੋਈ ਉਹਨੂੰ ਖਾਣ ਵਾਲੀ ਸੁੰਡੀ ਵੀ ਆ ਜਾਂਦੀ ਆ ਉੱਤੇ, ਪਰ ਉਹ ਖਿੜਿਆ ਹੋਇਆ। ਇੱਕ ਪੱਤਾ ਵੀ ਉਹਦਾ ਨੀਚੇ ਗਿਰ ਜੇ, ਪਰ ਬਾਕੀ ਪੱਤੇ ਉਹਦੇ ਖਿੜੇ ਹੋਏ ਆ। ਸੋ ਧਿਆਨ ਦੇਖਣ ਦੀ ਕਲਾ। ਸੋ ਜਿਸ ਦੇ ਕੋਲ ਧਿਆਨ ਦੀ ਕਲਾ, ਦੇਖਣ ਦੀ ਕਲਾ, ਉਹ ਛੋਟੇ ਜਿਹੇ ਫੁੱਲ ਚੋਂ ਵੀ ਪਰਮਾਤਮਾ ਨੂੰ ਪਾ ਸਕਦਾ। ਪਰ ਜਿਸ ਦੇ ਕੋਲ ਧਿਆਨ ਦੀ ਕਲਾ ਨਾ ਹੋਵੇ, ਪਰਮਾਤਮਾ ਉਹਦੇ ਸਾਹਮਣੇ ਵੀ ਖੜਾ ਰਹੇ ਤਾਂ ਵੀ ਉਹ ਪਰਮਾਤਮਾ ਤੋਂ ਪਾਸਾ ਕਰਕੇ ਲੰਘ ਜਾਂਦਾ। ਜਦੋਂ ਤੱਕ ਸਾਡਾ ਜੀਵਨ ਧਿਆਨ ਨਹੀਂ ਬਣ ਸਕਦਾ, ਉਦੋਂ ਤੱਕ ਅਸੀਂ ਕਿਸੇ ਅੰਦਰ ਦੇ ਧਿਆਨ ਨੂੰ ਮਾਣ ਵੀ ਲਵਾਂਗੇ ਤੇ ਉਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੋਣ ਵਾਲਾ। ਜੀਵਨ ਸ਼ੈਲੀ ਆ ਧਿਆਨ। ਜਦੋਂ ਤੁਸੀਂ ਕੰਮ ਕਰਦੇ ਹੋ, ਜਿਵੇਂ ਇੱਕ ਫਕੀਰ ਹੋਇਆ ਨਾ, ਉਹਦੇ ਕੋਲ ਇੱਕ ਰਾਜਾ ਗਿਆ, ਉਹ ਅੱਗੇ ਲੱਕੜਾਂ ਕੱਟ ਰਿਹਾ ਸੀ ਤੇ ਰਾਜਾ ਹੈਰਾਨ ਹੋਇਆ ਕਿਉਂਕਿ ਉਹਨੂੰ ਉਹਦਾ ਵਜ਼ੀਰ ਲੈ ਗਿਆ ਸੀ। ਕਹਿੰਦਾ ਵੀ ਇਹ ਕਾਹਦਾ ਫਕੀਰ ਹੋਇਆ, ਤਾਂ ਲੱਕੜਾਂ ਕੱਟੀ ਜਾਂਦਾ। ਉਹੀ ਫਕੀਰ ਜਿਹਦੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ, ਜ਼ੈਨ ਫਕੀਰ ਰੰਜਾਈ। ਸੋ ਉਹ ਲੱਕੜਾਂ ਕੱਟ ਰਿਹਾ ਤੇ ਵਜ਼ੀਰ ਕਹਿੰਦਾ ਨਹੀਂ ਰਾਜਾ, ਇਹ ਫਕੀਰ ਇੱਦਾਂ ਦੇ ਹੁੰਦੇ ਨੇ, ਅਸਲੀ ਫਕੀਰ ਇੱਦਾਂ ਦੇ ਹੁੰਦੇ ਨੇ। ਅਸਲੀ ਫਕੀਰ ਦਾ ਮਤਲਬ ਇਹ ਨਹੀਂ ਕਿ ਉਹ ਬੈਠਾ ਕਿਤੇ ਮਾਲਾ ਫੇਰਦਾ ਜਾਂ ਰਾਮ ਰਾਮ ਜਪਦਾ, ਦੁਨੀਆ ਉਹਦੇ ਅੱਗੇ ਇਕੱਠੀ ਹੋਈ ਆ, ਨਹੀਂ, ਉਹ ਕੁਛ ਵੀ ਕਰ ਰਿਹਾ ਹੁੰਦਾ। ਸੋ ਰਾਜਾ ਕਹਿੰਦਾ ਫਿਰ ਮੇਰਾ ਮਾਰਗਦਰਸ਼ਨ ਕਰਾ। ਤੇ ਵਜ਼ੀਰ ਨੇ ਉਸ ਫਕੀਰ ਦੇ ਅੱਗੇ ਬੇਨਤੀ ਕੀਤੀ ਕਿ ਤੁਹਾਡੇ ਕੋਲ ਸਮਰਾਟ ਆਪ ਚੱਲ ਕੇ ਆਇਆ, ਇਹਨਾਂ ਦਾ ਮਾਰਗਦਰਸ਼ਨ ਕਰੋ। ਸੋ ਫਕੀਰ ਕਹਿਣ ਲੱਗਿਆ, ਉੱਠੂੰ ਬੈਠੂੰ ਸੋ ਪਰਿਕਰਮਾ, ਖਾਊਂ ਪੀਊਂ ਸੋ ਸੇਵਾ।
ਇਹੀ ਮੇਰਾ ਮਾਰਗ ਆ, ਇਹੀ ਮੇਰਾ ਧਿਆਨ ਆ। ਜਦੋਂ ਮੈਨੂੰ ਭੁੱਖ ਲੱਗਦੀ ਹੈ ਮੈਂ ਖਾ ਲੈਂਦਾ, ਜਦੋਂ ਮੈਨੂੰ ਨੀਂਦ ਆਉਂਦੀ ਹੈ ਮੈਂ ਸੌਂ ਲੈਂਦਾ, ਜਦੋਂ ਮੈਂ ਕੰਮ ਕਰਦਾ ਉਦੋਂ ਮੈਂ ਆਨੰਦ ਦੇ ਨਾਲ ਕਰਦਾ, ਉਹੀ ਮੇਰਾ ਧਿਆਨ ਆ। ਰਾਜਾ ਕਹਿੰਦਾ ਇਹ ਵੀ ਕੋਈ ਗੱਲ ਬਣੀ, ਖਾਣੇ ਪੀਣੇ ਤਾਂ ਅਸੀਂ ਵੀ ਖਾਂਦੇ ਪੀਂਦੇ ਰਹਿੰਦੇ। ਕਹਿੰਦਾ ਨਹੀਂ, ਅਸੀਂ ਅਕਸਰ ਕਈ ਵਾਰ ਉਦੋਂ ਵੀ ਖਾ ਲੈਂਦੇ ਹਾਂ ਜਦੋਂ ਸਾਨੂੰ ਭੁੱਖ ਵੀ ਨਹੀਂ ਲੱਗੀ ਹੁੰਦੀ। ਅਸੀਂ ਉਦੋਂ ਵੀ ਸੌਂ ਲੈਂਦੇ ਹਾਂ ਜਦੋਂ ਸਾਨੂੰ ਨੀਂਦ ਵੀ ਨਹੀਂ ਆਈ ਹੁੰਦੀ। ਸੋ ਇੰਨਾ ਕੁ ਧਿਆਨ ਦੇ ਨਾਲ ਜੀਣਾ ਆਪਣੇ ਜੀਵਨ ਨੂੰ ਕਿ ਬਾਹਰ ਮੁਖੀ ਜੀਵਨ ਵੀ ਧਿਆਨ ਬਣ ਜੇ ਤੇ ਅੰਤਰਮੁਖੀ ਧਿਆਨ ਵੀ ਸਾਡਾ ਜੀਵਨ ਬਣ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।